ਦੋਸਤੋ ਠੀਕ ਠਾਕ? ਤੇ ਲਓ ਜੀ ਮਿੱਤਰੋ, ਜੋ ਕਿ ਤੁਹਾਨੂੰ ਦੱਸਿਆ ਸੀ ਆਪਾਂ ਸ਼ਾਹ ਕੀ ਆਪਦੀ ਸੈੱਟ ਕਰ ਲੈਣੀ ਆ। ਦੇਖੋ ਹੁਣ ਤਾਂ ਆਪਣੀ ਸ਼ਾਹ ਕੀ ਸਹੀ ਹੈ ਮਿੱਤਰੋ, ਫਿਰਦੀ ਨਾ। ਹੁਣ ਤਾਂ ਇਹਨੂੰ ਆਪਾਂ ਰੋਟੀਆਂ ਰੋਟੀਆਂ ਵੀ ਪਾਈ ਦੀ ਆ, ਐ ਤਾਂ ਪਾਵਰ ਜੈਲ ਵੀ ਦੇਈ ਦੀ ਆ। ਦੇਖੋ ਹੈ ਨਾ ਓਕੇ ਰਿਪੋਰਟਾਂ, ਕਰੋ ਚੈੱਕ। ਆਪਾਂ ਇੱਕ ਦੋ ਦਿਨਾਂ ਨੂੰ ਮਿੱਤਰੋ ਕਬੂਤਰ ਉੱਧਰ ਛੱਡ ਦੇਣੇ ਆ ਤੇ ਕਬੂਤਰੀਆਂ ਸਾਰੀਆਂ ਆਪਾਂ ਇੱਧਰਲੇ ਖੁੱਡੇ 'ਚ ਕਰ ਦੇਣੀਆਂ, ਠੀਕ ਆ। ਆਪਾਂ ਬਸ ਜੋੜੇ ਦੇਣੇ ਆਪਾਂ ਪਾੜ ਸਾਰੇ, ਬਸ ਹੁਣ ਕਿਸੇ ਦੇ ਨਹੀਂ ਕਢਾਉਣੇ ਬਸ। ਜਿੰਨਾਂ ਦੇ ਹੁਣ ਜਿਵੇਂ ਮੰਨ ਲਓ ਕਿ ਚੀਨੀ ਵਰਗੇ ਦੇ ਕੱਢਣ ਵਾਲੇ ਆ, ਇਹ ਕੱਢ ਲੂਗੀ ਆਪੇ ਬੱਚੇ ਹਨਾ। ਤੇ ਜਿਵੇਂ ਕਿ ਬਾਕੀ ਇੱਧਰ ਦੇਖੋ ਮਿੱਤਰੋ ਬੱਚੇ ਸ਼ਾਖੀ ਦੇ, ਇੱਕ ਮਿੰਟ ਇੱਕ ਮਿੰਟ, ਆਹ ਦੇਖੋ ਮਿੱਤਰੋ, ਉਹਨੂੰ ਤਾਂ ਦਾਣੇ ਦੇ ਦੇ, ਇੱਕ ਛੋਟਾ ਹੀ ਆ। ਆਹ ਦੇਖੋ ਮਿੱਤਰੋ ਸ਼ਾਖੀ ਦੇ ਬੱਚੇ, ਇੱਕ ਉਹਨੂੰ ਵੀ ਦਾਣੇ ਦੇ ਅੰਦਰ ਦੇ, ਉਹਨੂੰ ਦਿੱਤੇ ਹੀ ਨਹੀਂ। ਉਹ ਇੱਕ ਛੋਟਾ ਮਿੱਤਰੋ, ਇੱਕ ਵੱਡਾ, ਦੋਨੇ ਹੀ ਬਰਾਬਰ ਆ। ਬਾਕੀ ਦੇਖੋ ਇੱਧਰ ਆਪਾਂ ਸਾਰੇ ਜਿੰਨੇ ਵੀ ਆਪਾਂ ਜੋੜੇ ਪਾੜਦੇ ਨੇ, ਕਬੂਤਰੀ ਆਪਾਂ ਇੱਧਰ ਹੀ ਫਿਰਦੇ ਰਹਿੰਦੇ ਨੇ ਤੇ ਕਬੂਤਰ ਆਪਾਂ ਉੱਧਰ ਹੀ। ਤੇ ਲਓ ਜੀ ਮਿੱਤਰੋ, ਤੇ ਆਪਾਂ ਅੱਜ ਬੱਚੇ ਵੀ ਪਾਏ ਸੀ ਆਪਣੀ ਛਤਰੀ ਤੇ, ਕਰੋ ਚੈੱਕ। ਇੱਧਰ ਬੈਠੇ ਮੌਜਾਂ ਨਾਲ ਧੁੱਪ ਸੇਕਦੇ ਆ ਇਹ ਵੀ। ਤੇ ਲਓ ਜੀ ਮਿੱਤਰੋ, ਬੱਚੇ ਆਪਾਂ ਇੱਧਰ ਪਾਏ ਸੀਗੇ ਆਪਾਂ, ਉਹ ਸੌਰੀ, ਆਪਾਂ ਬੱਚੇ ਇੱਧਰ ਛਤਰੀਆਂ ਤੇ ਪਾਤੇ ਸੀਗੇ ਆਪਣੇ। ਤੇ ਬਾਕੀ ਆਹ ਦੇਖੋ ਕਬੂਤਰ। ਤੇ ਲਓ ਜੀ ਮਿੱਤਰੋ, ਇੱਧਰ ਆ ਜੋ ਕਿ ਤੁਹਾਨੂੰ ਆਪਾਂ ਦੱਸਿਆ ਸੀਗਾ ਵਲੌਗ 'ਚ, ਆਪਾਂ ਸਾਰੇ ਹੁਣ ਆਪਣੇ ਪੱਠੇ ਕਰਤੇ ਬੰਦ ਜਿੰਨੇ ਵੀ। ਹੁਣ ਆਹ ਦੇਖ ਕਰੋ ਜੀ, ਕਬੂਤਰੀ ਆਪਾਂ ਉੱਧਰ ਛੱਡ ਦੇਣੀ ਆ ਤੇ ਕਬੂਤਰ ਇੱਧਰ ਫਿਰਦੇ ਰਹਿਣਗੇ। ਕਰੋ ਚੈੱਕ, ਆਹ ਦੇਖੋ ਲੜਦਾ। ਤੁਹਾਨੂੰ ਦੱਸਿਆ ਹੀ ਸੀ ਨਾ, ਉਹ ਤਾਂ ਆਪਾਂ ਕਲਰਕ ਹੀ ਆ, ਇਹਦੇ ਵੀ ਆਪਾਂ ਕਿਹਨੂੰ ਮੈਂ ਦੇ ਹੀ ਦੇਣਾ ਐਵੇਂ ਦਾਣੇ ਦਾ ਖਵਾ ਤਾਂ ਉੜਦਾ ਉੜਦਾ ਹੈ। ਤੁਹਾਨੂੰ ਦੱਸਿਆ ਹੀ ਆਪਾਂ ਸਾਰੇ ਬੰਦ ਕਰਤੇ ਮਿੱਤਰੋ। ਆ ਵੀ ਆਪਣੀ ਲਾਲ ਚੀਨੀ ਵੀ ਕਰਤੀ, ਇੱਧਰ ਸਾਥੇ ਵਾਲਾ ਬੱਚਾ ਵੀ ਕਰਤਾ, ਉੱਧਰੋਂ ਸ਼ਾਹ ਅੱਖਾਂ ਵੀ ਕਰਤਾ, ਉੱਧਰੋਂ ਡੰਡੇ ਵਾਲਾ ਵੀ ਕਰਤਾ ਆਪਣਾ ਹਨਾ। ਤੇ ਉਹ ਉੱਧਰੋਂ ਆਪਣੀ ਗਿਟਾਰ 'ਚ ਵੀ ਕਰਤੀ ਬੰਦ, ਤੇ ਰੋਜੀ ਵੀ ਆਪਾਂ ਬੰਦ ਕਰਤੀ ਮਿੱਤਰੋ, ਇਹ ਵੀ ਨਹੀਂ ਹੁਣ ਆਪਾਂ ਡਾਉਂਦੇ। ਤੇ ਬੱਚੇ ਬੁੱਚੇ ਹੁਣ ਆਪਾਂ ਪਾਤੇ ਜਾਲ, ਬੱਚੇ ਬੁੱਚੇ ਪਾਤੇ ਸੀਗੇ ਆਪਾਂ ਜਾਲ 'ਚ। ਇੱਧਰ ਇਹਦੇ ਵੀ ਆਂਡੇ ਕਬੂਤਰਾਂ ਦੋਨੇ ਹੁਣ ਬਸ, ਜਿਵੇਂ ਕਿ ਇਹਦੇ ਹੁਣ ਆਹ ਕੋਈ ਜੋੜੇ ਦੇ ਆਂਡੇ ਹਨਾ ਮੰਨ ਲਓ ਧਰੇ ਆ, ਤੇ ਜਾਂ ਉਹਦੇ ਜਾਂ ਚੀਨੀ ਦੇ ਨਾ, ਦੋਨਾਂ ਦੇ ਹੁਣ ਤਿੰਨਾਂ ਦੇ ਬਸ ਬੱਚੇ ਆਪਾਂ ਕਢਾ ਕੇ ਤੇ ਜੋੜੀਆਂ ਆਪਾਂ ਦੇਣੀਆਂ ਸਾਰੀਆਂ ਪਾਲ। ਆਪਾਂ ਕੱਲ੍ਹ ਜਾਂ ਪਰਸੋਂ ਤੋਂ ਆਪਾਂ ਕਬੂਤਰੀਆਂ ਉੱਧਰ ਛੱਡ ਦੇਣੀਆਂ ਵਾ ਤੇ ਆਪਾਂ ਤੁਹਾਨੂੰ ਉਹ ਵੀ ਵਲੌਗ ਸ਼ੇਅਰ ਕਰਾਂਗੇ ਮਿੱਤਰੋ। ਤੇ ਨਾਲੇ ਅੱਜ ਪ੍ਰਭ ਬਾਈ ਘਰੇ ਆਪਾਂ ਜਾ ਕੇ ਉਹਦਾ ਵੀ ਵਲੌਗ ਬਣਾਉਂਦੇ ਆ। ਬਾਈ ਕੋਲ ਆ ਗਏ ਸੀ, ਆਹ ਕੁਕੜੀਆਂ ਲੈ ਕੇ ਆਇਆ ਪ੍ਰਭ। ਪ੍ਰਭ ਕਿੰਨੇ ਦੀਆਂ ਲੈ ਕੇ ਆਇਆ ਬਈ?
ਇਹ ਦੱਸ ਦੇ ਬਈ, ਪਹਿਲਾਂ ਸ਼ੌਂਕ ਕਰਾ ਦੇ ਇਹਦਾ ਰੇਟ।
ਸ਼ੌਂਕ ਕਰਾ ਦਈਏ। ਦੇਖੋ ਜੀ, ਕਰੋ ਦੇਸੀ ਹੈ ਨਾ, ਕਰੋ ਚੱਕ।
ਦੇਸੀ ਬਾਈ ਦੀ। ਉਹ ਦੋ ਮੁਰਗੀਆਂ।
ਆ ਮੁਰਗਾ ਮਿੱਤਰੋ ਜਿਹੜਾ ਤੁਰਿਆ ਜਾਂਦਾ ਇਹ ਆਹ ਵਾਲਾ, ਇਹ ਹੈਗਾ ਮੁਰਗਾ, ਤੇ ਜਿਹੜੀਆਂ ਆਹ ਦੋ ਜਾਈ ਜਾਂਦੀਆਂ ਮੁਰਗੀਆਂ।
ਹਾਂ, ਤੇ ਉਹ ਦੋ ਮੁਰਗੀਆਂ ਪਰਲੀਆਂ। ਹਾਂ, ਨਹੀਂ, ਇਹ ਬਈ ਹਜੇ ਨਾ ਹੈਗੀਆਂ, ਇਹ ਸਾਢੇ ਕੁ ਤਿੰਨ ਮਹੀਨੇ ਦੀਆਂ ਇਹ, ਸਾਢੇ ਤਿੰਨ ਪੌਣੇ ਚਾਰ ਮਹੀਨੇ ਦੀਆਂ।
ਹਜੇ ਅੰਡੇ ਤਾਂ ਨਹੀਂ ਦਿੰਦੀਆਂ ਚੋਬਰਾ? ਅੱਛਾ, ਹਾਂ,
ਤੇ ਜਦੋਂ ਇਹ ਹੋ ਗਈਆਂ ਹੋਰ ਡੇਢ ਡੇਢ ਕੁ ਮਹੀਨੇ ਤੱਕ ਹੋਰ ਦੇਣ ਲੱਗ ਜਾਣਗੀਆਂ ਆਂਡੇ।
ਅੱਛਾ, ਕਰੋ ਚੈੱਕ ਮਿੱਤਰੋ। ਆਹ ਤਾਂ ਆਪਣੀਆਂ ਪੁਰਾਣੀਆਂ ਕਾਲੀਆਂ ਇਹਨਾਂ ਤੁਹਾਨੂੰ ਦਿਖਾਈਆਂ, ਇਹ ਤਾਂ ਅੰਡੇ ਦਿੰਦੀਆਂ ਹੀ ਆ।
ਉਧਰ ਪਰੇ ਦਿੱਤਾ ਤਾਂ ਨਹੀਂ ਆਂਡਾ।
ਦੇਖੀ ਮਾੜਾ ਜਿਹਾ ਵਿੱਚ ਉਧਰ ਪਰੇ ਛਤਰੀ ਪਈ ਲੱਕੜ,
ਕਿੱਧਰ ਆਂਡਾ ਉਂਡਾ ਤਾਂ ਨਹੀਂ ਦਿੱਤਾ ਇਧਰ ਖੁੱਡੇ 'ਚ? ਨਹੀਂ
ਪਰੇ ਲੱਕੜ ਦੀ ਛਤਰੀ ਪਈ ਉਧਰ ਮਗਰ ਪੈਂਦੀਆਂ ਪਤਾ ਨਹੀਂ।
ਨਹੀਂ ਦਿੱਤਾ। ਨਹੀਂ ਕਰੋ ਚੈੱਕ। ਕਿੰਨੇ ਦੀਆਂ ਲੈ ਕੇ ਵੀ ਦੱਸ ਦੇ ਹੁਣ ਇਹਨਾਂ ਨੂੰ ਵੀ।
ਹਾਂ ਬਈ, ਹੁਣ ਤੁਹਾਨੂੰ ਮੈਂ ਦੱਸਦਾ, ਜਿਹੜਾ ਤਾਂ ਆਇਆ ਮੁਰਗਾ ਬਾਈ, ਇਹ ਆਪਾਂ ਲਿਆਂਦੀਆਂ ਫਾਰਮ ਚੋਂ, ਜਿਹੜੇ ਫਾਰਮ ਦੇ ਵਿੱਚ ਨਾ ਟਰੇਆਂ 'ਚ ਨਹੀਂ ਖਾਂਦੇ ਹੁੰਦੇ ਜਾਨਵਰ, ਇੱਕ ਥਾਂ ਖੜਾ ਹਨਾ, ਉਹ ਫਾਰਮ 'ਚੋਂ ਆਪਾਂ ਲੈ ਕੇ ਆਏ, ਜਿੱਥੇ ਮਤਲਬ ਕਿ ਖੁੱਲੀਆਂ ਫਿਰਦੀਆਂ, ਤੇ ਉੱਥੋਂ ਨਹੀਂ ਆਪਾਂ ਲੈ ਕੇ ਆਏ ਜਿੱਥੇ ਫ੍ਰੀ ਰੇਂਜ ਹੁੰਦੀਆਂ।
ਹੂੰ
ਜਿਹੜੇ ਮੁਰਗ 'ਚ ਲੈ ਉਹ ਵੀ ਆ ਗਿਆ ਪਿੱਛਾ ਬਈ, ਜਿਹੜੇ ਮਤਲਬ ਕਿ ਟਰੇ ਦੇ ਵਿੱਚ ਆਂਡਾ ਡਿੱਗ ਪੈਂਦਾ ਥੱਲੇ ਤੇ ਟਰੇ ਦੇ ਵਿੱਚੋਂ ਹੀ ਖਾਂਦੀਆਂ ਇਹ, ਉੱਥੋਂ ਲੈ ਕੇ ਆਏ ਆ। ਇਹ ਸਾਢੇ ਚਾਰ ਦਾ ਮੁਰਗਾ ਤੇ ਚਾਰ ਦੀ ਮੁਰਗੀ, ਮੇਲ ਮਤਲਬ ਸਾਢੇ ਚਾਰ ਦਾ ਤੇ ਚਾਰ ਦੀ ਫੀਮੇਲ।
ਤੇ ਲਓ ਵੀ ਮਿੱਤਰੋ ਕਰੋ ਚੈੱਕ, ਸਰੋਂ ਸਰੋਂ ਨੇ ਪਾਈ ਸੀਗੀ। ਕਰੋ ਇੱਧਰ ਕਬੂਤਰਾਂ ਦਾ ਸ਼ੌਂਕ ਮਿੱਤਰੋ। ਲਓ ਜੀ ਕਰੋ ਇੱਧਰ ਬੈਠੇ ਲਾਲ ਸਿਰੇ, ਕਰੋ ਚੈੱਕ। ਤੇ ਲਓ ਜੀ ਆ ਰਤਾ ਆ ਮਿੱਤਰੋ, ਇਹ ਛੱਡਾਂਗੇ ਤਾਂ ਪਰ ਸਾਫ ਆ। ਆਹ ਦੇਖੋ ਲਾਲ ਜਿਹਾ ਰਤਾ ਆ ਦਾ ਪਰ ਸਾਫ। ਉਧਰ ਕਬੂਤਰੀ ਨੇ ਆਂਡਾ ਦਾ ਲੈਕ ਨੇ ਮਿੱਤਰੋ,
ਚਬਲਾ ਚਬਲਾ ਪਾਉਂਦਾ ਆਪ ਤਾਂ ਤੁਹਾਡੀਆਂ ਮਾੜੀਆਂ
ਕਰੋ ਚੈੱਕ। ਲਓ ਜੀ ਪ੍ਰਭ ਕਬੂਤਰੀ ਨੇ ਆਂਡਾ ਧਰ ਲਿਆ।
ਯਾ ਵੇਖ ਲੈ।
ਤੇ ਲਓ ਜੀ ਮਿੱਤਰੋ ਆਂਡਾ ਇੱਧਰ ਧਰ ਲਿਆ ਕਬੂਤਰੀ ਨੇ, ਆਪਾਂ ਉਧਰਲੇ ਖੁੱਡੇ ਉਹ ਦੇਖ। ਤੇ ਲਓ ਜੀ ਮਿੱਤਰੋ ਇੱਧਰਲੇ ਖੁੱਡੇ ਤੇ ਆਪਾਂ ਕੁੰਡਾ ਖੋਲਦੇ ਹਾਂ ਵੀ। ਕਰੋ ਚੈੱਕ ਮਿੱਤਰੋ ਇੱਧਰਲੇ ਬੱਚੇ ਬੁੱਚੇ ਬੈਠੇ, ਕਰੋ ਸ਼ੌਂਕ ਪ੍ਰਭ ਦੇ ਕਬੂਤਰਾਂ ਦਾ, ਬੱਚਿਆਂ ਦਾ। ਪ੍ਰਭ ਹੁਣ ਆਪਾਂ ਸਾਰੇ ਇਹਨਾਂ 'ਚ ਬੰਦ ਕਰਤੇ,
ਇਹ ਬਈ ਸਾਰੇ ਹੀ ਬੰਦ ਹੈਗੇ ਆ, ਚਾਰ ਪੰਜ ਉਡਾਉਨੇ ਆ ਬਸ, ਉਹ ਵੀ ਆਪਾਂ ਕਰ ਲੈਣੇ ਪੰਜ ਸੱਤ ਦਸਾਂ ਦਿਨਾਂ ਤੱਕ।
ਇਹ ਸਾਰੇ ਬੰਦ ਆ, ਬੰਦ। ਮੁੜ ਕੇ ਨਵੇਂ ਇੱਥੇ ਜਿਹੜੇ ਹੁਣ ਛੋਟੇ ਆ।
ਆਇਆ ਇਧਰ ਰੋਡੂ, ਆਵੇ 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 ਵੀਰੇ।
ਤੇ ਲਓ ਜੀ ਮਿੱਤਰੋ ਟਰੇ ਆਪਾਂ ਇਹਦੀ ਇੱਧਰੋਂ ਕੱਢ ਦਿੰਨੇ ਆ। ਆਹ ਦੇਖੋ ਡੰਡੇ ਵਾਲਾ, ਇਹ ਵੀ ਬੰਦ ਕੀਤਾ ਵੀ ਮਿੱਤਰੋ। ਇੱਧਰ ਬਾਕੀ ਛਤਰੀਆਂ ਛਤਰੀਆਂ ਲਾਈਆਂ। ਤੇ ਤੁਸੀਂ ਮਿੱਤਰੋ ਤੌੜੀਆਂ ਕੱਢ ਦਿਆ ਕਰੋ, ਮੌਸਮ ਬਦਲ ਜਾਂਦਾ ਹਨਾ ਵੀ ਭਰਾ।
ਹਾਂ ਬਈ, ਆਹ ਦਿਨਾਂ ਚ ਜਿਵੇਂ ਹੁਣ ਚੱਲ ਪਿਆ ਗਿਆਰਵਾਂ ਮਹੀਨਾ ਚੱਲ ਪਿਆ ਹਨਾ, ਅੱਜ ਇੱਕ ਤਰੀਕ ਹੋ ਗਈ ਆ, ਤੇ ਆਹ ਹੁਣ ਦਿਨਾਂ 'ਚ ਜਦੋਂ ਆਪਾਂ ਨੂੰ ਠੰਡ ਲੱਗਣ ਲੱਗੀ, ਮੈਂ ਕਿਹਾ ਆਪਾਂ ਰਜਾਈਆਂ ਲੈਣ ਲੱਗ ਜਾਂਦੇ, ਸਮਝ ਲਓ ਇਹਨਾਂ ਨੂੰ ਵੀ ਲੱਗਦੀ ਬਈ। ਖੰਘ ਜ਼ੁਕਾਮ ਦਾ ਕਾਰਨ ਕਬੂਤਰਾਂ ਦਾ ਇਹੀ ਆ ਵੀ ਕੁੱਜੀਆਂ ਬਾਹਰ ਕੱਢ ਲਓ, ਕਿਉਂਕਿ ਕੁੱਜੀਆਂ ਹੁੰਦੀਆਂ ਕੋਰੀਆਂ, ਪਾਣੀ ਹੋ ਜਾਂਦਾ ਠੰਡਾ, ਇਹ ਲੈਂਦੇ ਆ ਪੀ, ਆਪਾਂ ਵੀ ਆਪਣਾ ਵੀ ਗਲਾ ਖਰਾਬ ਹੋਈ ਜਾਂਦਾ ਜਦੋਂ ਹੁਣ ਆਪਾਂ ਆਹ ਦਿਨਾਂ 'ਚ ਪਾਣੀ ਪੂਣੀ ਠੰਡਾ ਪੀਂਦੇ ਹਨਾ, ਤਾਂ ਕਰਕੇ ਬਈ ਇਹਨਾਂ ਨੂੰ ਖੰਘ ਜ਼ੁਕਾਮ ਦਾ ਕਾਰਨ ਇਹੀ ਆ। ਆਹ ਦਿਖਾਈ ਨਾ ਬਾਈ ਕਬੂਤਰ ਸਾਰੇ ਬਾਈ, ਜੇ ਕੋਈ ਖੰਘਦਾ ਦਿਖਾਓ ਇਹਨਾਂ 'ਚੋਂ,
ਦਿਖਾ ਦਿਓ ਮਿੱਤਰੋ, ਜੇ ਕੋਈ ਖੰਘਦਾ ਤਾਂ ਕਮੈਂਟ 'ਚ ਦੱਸ ਦਿਓ।
ਬੱਚੇ ਵਿੱਚ ਬਹੁਤ ਪਏ ਆ। ਜੇ ਤੁਹਾਨੂੰ ਕੋਈ ਲੱਗਦਾ ਵੀ ਛੱਕ ਮਾਰਦਾ ਖੰਘਦਾ ਵਾ, ਪਰ ਇੱਕ ਗੱਲ ਹੋਰ ਵੀ, ਜੇ ਆਪਣੇ ਲੱਗੇ ਨਾਲ ਦੀ ਨਾਲ ਤੁਸੀਂ ਵੀ ਅਲੱਗ ਕਰ ਲਓ ਬਾਈ ਉਹਨੂੰ। ਹਾਂ ਫੜਦਾ ਫੜਦਾ ਇੱਕ ਮਿੰਟ।
ਜੇ ਤੁਹਾਨੂੰ ਵੀ ਮਿੱਤਰੋ ਲਾ ਦੇਣਾ ਨਾਲ ਦੀ ਨਾਲ ਲੰਘ ਕਰ ਲਓ, ਜੇ ਉਹਨੇ ਮਤਲਬ ਪਾਣੀ ਪੀਤਾ ਹਨਾ ਨਾਲ ਦੂਜੇ ਤੌੜੀ 'ਚ।
ਹਾਂ ਹਾਂ ਹਾਂ, ਐਵੇਂ ਬਹਿਰਸ ਹੋ ਜੂ ਉਹਨੂੰ ਵੀ, ਚੁੱਪ ਕਰਕੇ ਬਸ ਉਹਨੂੰ ਪਾਸੇ ਕਰ ਲਓ, ਦਵਾਈਆਂ ਬੂਟੀਆਂ ਦੇ ਦਿਓ ਤੇ ਫਿਰ ਵਿੱਚ ਛੱਡ ਦਿਓ, ਓਕੇ ਰਿਪੋਰਟਾਂ।
ਹਾਂ ਛੱਡ ਦੋ ਓਕੇ ਰਿਪੋਰਟਾਂ।
ਕੁਛ ਨਹੀਂ ਹੁੰਦਾ, ਇਹ ਖੰਘ ਜ਼ੁਕਾਮ ਨਾਲ ਕਬੂਤਰ ਮਰਦਾ ਨਹੀਂਗਾ, ਗੌਰ ਕਰੇ ਵੀ ਹੱਡੀਆਂ ਨਿਕਲੇ, ਦਾਣੇ ਦੂਣੇ ਬਲੀ ਗੱਲ, ਜੇ ਖਾਣੋਂ ਹਟ ਗਿਆ ਆਪ ਦੇ ਦਿਓ।
ਆਪਣੀ ਸ਼ਾਹ ਖਿਰਾ ਵੀ ਆਈ ਹੋਇਆ ਮਿੱਤਰੋ, ਜਿਹੜੀ ਉਧਰ ਸੀ ਹੁਣ ਤਾਂ ਆਪਾਂ ਸੈੱਟ ਕਰ ਲਈ ਆ। ਬਾਕੀ ਇੱਧਰ ਮਾਹੌਲ ਮੂਲ ਜਿਵੇਂ ਕਿ ਲੋਕੀ ਹੁਣ ਪਰਾਲੀਆਂ ਨੂੰ ਅੱਗ ਲਾਉਣ ਲੱਗ ਗਏ, ਲੱਗਦਾ ਤਾਂ ਐ ਹਿਸਾਬ ਕਿਤਾਬ ਜਿਵੇਂ ਧੁੰਦ ਪੈਂਦੀ ਹੁੰਦੀ ਹੈ ਵੀ। ਉਹ ਵੇਖੋ ਮਿੱਤਰੋ, ਕਿਹਦਾ ਕਬੂਤਰ ਫਿਰਦਾ ਏ। ਉਹ ਵੇ ਆਵੇ ਆਵੇ ਆਵੇ, ਸ਼ਾਇਦ ਆਵੇ ਆਵੇ ਆਵੇ, ਦੇਖੋ ਇਹ ਆਵੇ ਆਵੇ ਗੁੱਛ ਭਰਦਾ। ਕਰੋ ਚੈੱਕ ਮਿੱਤਰੋ, ਲੋਕੀ ਹਟਦੇ ਨਹੀਂ ਇਸ ਮੌਸਮ 'ਚ ਵੀ ਡਾਉਣ ਨੂੰ।
ਇੱਧਰ ਆਇਆ, ਆ ਕੇ ਪਾਣੀ ਆਇਆ।
ਜਿਹਨੇ ਬਾਕੀ ਘਿਆਉਣੇ ਨੇ ਘਿਆ ਹੀ ਲੈਣੇ। ਹੁਣ ਆਪਾਂ ਵੀ ਘਿਆਵਾਂਗੇ, ਆਪਾਂ ਵੀ ਝੂਠ ਥੋੜੀ ਛੱਡਦੇ, ਆਪਾਂ ਵੀ ਘਿਆਵਾਂਗੇ।
ਹਾਂ, ਆਪਾਂ ਵੀ ਹੁਣ ਜਿਹੜੇ ਰਹਿ ਗਏ ਨਵੇਂ, ਹਾਂ ਡਾਉਣੇ ਤਾਂ ਪੈਂਦੇ, ਜਿੰਨੀ ਮਰਜ਼ੀ ਧੁੰਦ ਹੋਵੇ ਹਨਾ, ਗਜਾਉਣੇ ਤਾਂ ਪੈਣਾ ਹੀ ਆ।
ਹਾਂ ਹਾਂ, ਪੈਣੇ ਹੀ ਆ।
ਇੱਧਰ
ਲਓ ਜੀ ਯਾਰ, ਰਤਾ ਭਰਾ ਦਾਫਰ ਸਾਫ ਹਨਾ।
ਹਾਂ ਬਈ, ਇਹ ਬਈ ਬਾਜੀ ਛੱਡਾਂਗੇ ਆਪਾਂ। ਇਹ ਆਹ ਦੇ ਦਸਵੀਂ ਆ ਗਈ ਲੈ, ਇੰਨੀ ਕੁ ਘੱਟ ਆ ਹਜੇ, ਦੋ ਕੁ ਇੰਚ ਆ ਗਈ ਆ।
ਹੂੰ
ਤੇ ਉਹ ਖੰਭ ਦੇਖ ਲਓ ਇੱਧਰ ਬਾਈ, ਖਰਾਬ ਆ ਕੋਈ ਦਿਖਾ ਦੋ ਲੈ, ਓਕੇ ਰਿਪੋਰਟਾਂ ਬਸ। ਸਿਹਤ ਵੀ ਦੇਖ ਲਓ ਬਾਈ, ਓਹੋ ਮੋਟਾ ਵੀ ਬਹੁਤ ਆ।
ਮੋਟਾ ਹੀ ਬੜਾ।
ਤੇ ਇੱਕ ਬਾਈ ਮੂੰਹ ਮਾਂ ਨਾ ਦੇਖਦੇ ਰਿਹਾ ਕਰੋ, ਕਈ ਵਾਰ ਨਾ ਆਹ ਦਿਨਾਂ 'ਚ ਪੱਕਣ ਲੱਗ ਜਾਂਦੇ ਆਪਣੇ ਕਬੂਤਰਾਂ ਤੇ, ਤੁਹਾਨੂੰ ਮੈਂ ਤਾਂ ਵੇਖ ਹੀ ਵੇਖਦਾ, ਤੇ ਉਹ ਦੇਖਦੇ ਰਿਹਾ ਕਰੋ, ਠੀਕ ਆ। ਆਹ ਦੇਖ ਲਓ।
ਤੇ ਲਓ ਵੀ ਮਿੱਤਰੋ, ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਨੇ ਐਂਡ। ਵੀਡੀਓ ਕਿਤੇ ਲਈ ਆਪਣੇ channel ਕੋਲ ਸਬਸਕ੍ਰਾਈਬ ਤੇ ਬਾਏ ਵੀ। ਆਪਾਂ ਕੱਲ ਆਵਾਂਗੇ ਭਰਾ ਤੇਰੇ ਕੋਲ, ਜਾਣੀ ਕਿ ਸਾਰਾ ਕੁਝ ਦਿਖਾਵਾਂਗੇ, ਬੱਚੇ ਬੁੱਚੇ ਕਿਵੇਂ ਡਾਊਂਗਾ ਕੱਲ ਘਰੇ ਹੀ ਆ।
ਹਾਂ ਹਾਂ ਬਾਈ, ਛੱਡ ਛੱਡਾਂਗੇ ਬਾਈ, ਛੱਡਾਂਗੇ।
ਕੱਲ ਦਿਖਾਵਾਂਗੇ ਆਪਾਂ ਤੁਹਾਨੂੰ ਕਿਵੇਂ ਬੱਚੇ ਬੁੱਚੇ ਡਾਉਣਾ, ਬਾਕੀ ਦੇਣਗੇ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਮਿੱਤਰੋ।
ਤੇ ਮੁਰਗੀਆਂ ਵੀ ਆਂਡਾ ਹੁੰਡਾ ਦੇਣਗੀਆਂ ਹੁਣ, ਦੇਣ ਲੱਗ ਗਈਆਂ ਕਾਲੀਆਂ ਆਪਣੀਆਂ ਵੱਡੀਆਂ ਮੁਰਗੀਆਂ ਜਿਹੜੀਆਂ, ਉਹ ਆਂਡੇ ਦੇਣ ਲੱਗ ਗਈਆਂ ਹੁਣ।
ਹਾਂ
ਉਹ ਹੁਣ ਇੱਕ ਦਿਨ ਛੱਡ ਕੇ, ਕਈ ਵਾਰ ਜੇ ਦੂਜੀ ਨੇ ਦੇਣਾ ਫਿਰ ਤਾਂ ਇੱਕ ਦਿਨ ਚ ਦੋ ਦੋ ਦੇ ਦਿੰਦੀਆਂ, ਕਈ ਵਾਰ ਇੱਕ ਦਿਨ ਛੱਡ ਕੇ ਦੂਜੀ ਦਿੰਦੀ ਮੁਰਗੀ ਫਿਰ।
ਹਾਂ, ਤੇ ਲਓ ਵੀ ਮਿੱਤਰੋ, ਬਾਏ ਵੀ।